ਖਨੌਰੀ ਵਾਲਾ, ਉਹਦੇ ਉੱਤੇ ਉਹਨਾਂ ਨੇ ਆਂਸੂ ਗੈਸ ਦੇ ਗੋਲੇ ਸੁੱਟੇ ਤੇ ਨਾਲ ਫਾਇਰ ਵੀ ਮਾਰੇ ਤੇ ਸਾਡੇ ਕਿਸਾਨ ਭਰਾ ਉੱਥੇ ਜ਼ਖਮੀ ਹੋਏ। ਬੋਰੀ 'ਚ ਪਾ ਕੇ ਛੋਟੇ ਬੱਚੇ ਨੂੰ, ਇੱਕ ਬੇਟੇ ਨੂੰ ਕੁੱਟਿਆ, ਉਹਦੀਆਂ ਲੱਤਾਂ ਤੋੜ ਦਿੱਤੀਆਂ, ਆਹ ਚਬਾੜਾ ਵੀ ਉਹਦਾ ਟੁੱਟ ਗਿਆ ਜੀ। ਅਸੀਂ ਐਸਕੇਐਮ ਜੇ ਕਿਤੇ ਐਸਕੇਐਮ ਪਿੱਛੇ ਨਾ ਹੁੰਦੀ, ਐਸਕੇਐਮ ਦਾ ਥੋੜ੍ਹਾ ਬਹੁਤਾ ਦਬਾਅ ਨਾ ਹੁੰਦਾ, ਤਾਂ ਇਹ ਹੋਰ ਵੀ ਨੁਕਸਾਨ ਕਰ ਸਕਦਾ। ਵਾਅਦਾ ਹੀ ਉੱਥੇ ਪਹਿਲਾਂ ਫੈਸਲਾ ਹੋਊਗਾ, ਉੱਥੇ ਜਾਵਾਂਗੇ, ਸਾਰੇ ਜਾਣੇ ਇਕੱਠ ਕਰਾਂਗੇ, ਉਹਦੇ ਤੋਂ ਬਾਅਦ ਆ ਫਿਰ ਦੂਸਰਾ ਕੋਈ ਮੈਸੇਜ ਜਿਹੜਾ ਵੀ ਆਇਆ ਅਸੀਂ ਉਹ।
ਉਹ ਇੰਨੇ ਕਿਸਾਨ ਦੁਖੀ ਹੋ ਗਏ ਆ ਨਾ, ਕਦੀ ਤੇ ਬਾਰਡਰਾਂ ਦੇ ਕੰਡੇ ਤਾਰ ਵਿਛਾ ਦਿੰਦੇ ਆ, ਕਦੀ ਉਹ ਕਰ ਦਿੰਦੇ ਆ। ਅਸੀਂ ਦੁਖੀ ਹੋ ਕੇ ਰੋਡ ਤੇ ਆਏ ਆ। ਤੇ ਦਿੱਲੀ ਕੋਈ ਇਹਨਾਂ ਨੂੰ ਸਰਕਾਰ ਨੂੰ ਕੀ ਪ੍ਰੋਬਲਮ ਆ? ਇਹ ਕਦੀ ਇਹਨਾਂ ਕਿੱਲੇ ਕੱਟਦੇ ਆ, ਕਦੀ ਕੋ ਕੱਢਦੇ ਆ, ਕਿਤੇ।
ਸੰਯੁਕਤ ਕਿਸਾਨ ਮੋਰਚਾ ਵੱਲੋਂ ਜਿੱਥੇ ਅੱਜ ਇੱਕ ਟਰੈਕਟਰ ਪਰੇਡ ਕੱਢਣ ਦਾ ਐਲਾਨ ਕੀਤਾ ਗਿਆ ਸੀ ਔਰ ਦੂਸਰੇ ਪਾਸੇ ਡਬਲਯੂ ਟੀ ਓ ਦੇ ਜਿਹੜੇ ਪੁਤਲੇ ਫੂਕਣ ਦਾ ਐਲਾਨ ਨਹੀਂ ਹੈ। ਔਰ ਉਹ ਦੇਖ ਸਕਦੇ ਹੋ ਤਸਵੀਰਾਂ, ਇਹ ਅੰਮ੍ਰਿਤਸਰ ਗੁਰਦਾਸਪੁਰ ਹਾਈਵੇ ਦੀਆਂ, ਅੰਮ੍ਰਿਤਸਰ ਪਠਾਨਕੋਟ ਹਾਈਵੇ ਦੀਆਂ, ਬਟਾਲਾ ਦੇ ਬਾਈਪਾਸ ਦੀਆਂ ਤਸਵੀਰਾਂ ਨੇ। ਇਹ ਕਹਿ ਸਕਦੇ ਕਿ ਤਸਵੀਰਾਂ ਦੇ ਵਿੱਚ ਇੱਕ ਲੰਬੀ ਕਤਾਰ ਜਿਹੜੀ ਹੈ ਟਰੈਕਟਰਾਂ ਦੀ ਦੇਖਣ ਨੂੰ ਮਿਲ ਰਹੀ ਹੈ ਔਰ ਲੰਬੀ ਕਤਾਰ ਹਾਈਵੇ ਦੇ ਇੱਕ ਲੇਨ ਦੇ ਉੱਤੇ ਖੜੀ ਹੈ, ਜਿੱਥੇ ਟ੍ਰੈਫਿਕ ਨੂੰ ਨਹੀਂ ਕੋਈ ਨੁਕਸਾਨ ਦਿੱਤਾ ਜਾ ਰਿਹਾ ਹੈ, ਟ੍ਰੈਫਿਕ ਨਹੀਂ ਰੋਕੀ ਜਾ ਰਹੀ, ਲੇਕਿਨ ਆਪਣਾ ਰੋਹ ਜਿਹੜਾ, ਆਪਣਾ ਰੋਸ ਜਿਹੜਾ ਉਹ ਦਰਸਾਇਆ ਜਾ ਰਿਹਾ। ਔਰ ਖਾਸ ਕਰਕੇ ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਜਿਹੜੇ ਟਰੈਕਟਰਾਂ ਦੇ ਜਿਹੜੇ ਮੂੰਹ ਆ ਉਹ ਦਿੱਲੀ ਵੱਲ ਨੂੰ ਕੂਚ ਕਰਨ ਲਈ ਤਿਆਰ ਕੀਤੇ। ਇੱਕ ਦਰਸਾ ਰਿਹਾ ਹੈ ਕਿ ਚਾਹੇ ਅੱਜ ਇੱਕ ਦੋ ਚਾਹੇ ਦੋ ਜਥੇਬੰਦੀਆਂ ਉੱਥੇ ਕਿਸਾਨ ਜਥੇਬੰਦੀਆਂ ਰੋਸ ਵਿੱਚ ਬੈਠੀਆਂ ਨੇ ਅੱਗੇ ਜਾਣ ਲਈ, ਕੂਚ ਕਰਨ ਲਈ, ਲੇਕਿਨ ਜੇ ਲੋੜ ਪੈਂਦੀ ਹੈ ਤਾਂ ਦੂਸਰੀਆਂ ਜਥੇਬੰਦੀਆਂ ਵੀ ਉਧਰ ਕੂਚ ਕਰਨਗੀਆਂ। ਉਸ ਪਾਰ ਜੇ ਉਧਰ ਦਿੱਲੀ ਵੱਲ ਕੂਚ ਕਰਨਗੀਆਂ, ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਨਗੀਆਂ। ਔਰ ਤਸਵੀਰਾਂ 'ਚ ਵੱਖ ਤਰ੍ਹਾਂ ਦੀਆਂ ਤਸਵੀਰਾਂ ਵੀ ਦੇਖਣ ਨੂੰ ਮਿਲ ਰਹੀਆਂ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆਪਣੇ ਟਰੈਕਟਰਾਂ ਦੇ ਉੱਤੇ ਇੱਕ ਮੈਸੇਜ ਦਿੰਦੇ ਹੋਏ ਇੱਕ ਦਸਤਾਰ ਲਗਾਈ ਗਈ ਹੈ ਨੌਜਵਾਨ ਵੱਲੋਂ। ਆਪਾਂ ਗੱਲ ਵੀ ਕਰਦੇ ਹਾਂ ਨੌਜਵਾਨ ਨਾਲ। ਭਾਜੀ, ਇਹ ਕੀ ਦਰਸਾਉਂਦੀ ਹੈ ਜਿਹੜੀ ਪਗੜੀ ਤੁਸੀਂ ਲਾਈ ਹੈ?
ਸੋਨਿਆ।
ਇਹਦਾ ਕੀ ਮਕਸਦ ਹੈ, ਕੀ ਕੀ ਦਰਸਾ ਰਹੀ ਹੈ ਪੱਗ?
ਇਹ ਵੀਰ ਜੀ ਵੇਖੋ, ਮੈਂ ਸਵੇਰੇ ਜਦੋਂ ਚੱਲਿਆ ਸੀਗਾ ਘਰੋਂ ਤੇ ਮੇਰੇ ਬੇਟੇ ਨੇ ਹੀ ਆਖਿਆ ਕਿ ਮਲਪੀ ਪਾਪਾ ਜੀ ਦਸਤਾਰ ਸਜਾ ਕੇ ਟਰੈਕਟਰ ਤੇ ਤੁਹਾਂ ਜਾਣਾ।
ਬੇਟੇ ਦੀ ਏਜ ਕਿੰਨੀ?
ਚੌਦਾਂ ਪੰਦਰਾਂ ਸਾਲ ਜੀ।
ਮਤਲਬ ਪੰਦਰਾਂ ਸਾਲ ਦੇ ਬੱਚੇ ਨੂੰ ਅੱਜ ਲੱਗ ਰਿਹਾ ਕਿ ਇਹ ਦਸਤਾਰ ਦੀ ਇੱਕ ਮੈਸੇਜ ਦੇਣਾ ਇੱਕ ਕੇਂਦਰ ਸਰਕਾਰ।
ਹਾਂਜੀ, ਉਹ ਵੀ ਮਲਪੀ ਆਉਣ ਵਾਸਤੇ ਬਿਲਕੁਲ ਤਿਆਰ ਸੀਗਾ, ਪਰ ਉਹਦਾ ਅੱਜ ਪੇਪਰ ਸੀਗਾ, ਨਹੀਂ ਫਿਰ ਨਹੀਂ ਆ ਪਾਇਆ। ਉਹਦੇ ਮਤਲਬ ਵੀ ਏਦਾਂ ਉੱਠਦਾ ਮਨ 'ਚ ਵੀ ਨਾਲ ਜਾਵਾਂ ਪਾਪਾ ਦੇ। ਜਦੋਂ ਵੀ ਟਰੈਕਟਰ ਘਰੋਂ ਲੈ ਕੇ ਆਉਣਾ ਨਾ, ਉਦੋਂ ਨਾਲ ਉਹਨਾਂ ਨੂੰ ਖਿੱਚ ਪੈਂਦੀ ਵੀ ਮੈਂ ਨਾਲ ਜਾਵਾਂ।
ਸ਼ਾਇਦ ਇਹ ਮੈਨੂੰ ਉਹ ਲਾਈਨਾਂ, ਤੁਹਾਡੀ ਇਹ ਗੱਲ ਸੁਣ ਕੇ ਉਹ ਲਾਈਨਾਂ ਯਾਦ ਆਉਂਦੀਆਂ ਕਿ ਇੱਥੇ ਫਸਲਾਂ ਦੀ ਲੜਾਈ ਨਹੀਂ, ਇੱਥੇ ਨਸਲਾਂ ਦੀ ਲੜਾਈ ਹੈ। ਦੀਪ ਸਿੱਧੂ ਆਖਦਾ ਸੀ, ਦੀਪ ਸਿੱਧੂ ਬਾਈ, ਤੇ ਇਹ ਸ਼ਾਇਦ ਬੱਚਿਆਂ ਨੂੰ ਵੀ ਇੱਕ ਮੈਸੇਜ ਆ।
ਹਾਂਜੀ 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 ਹਾਂਜੀ, ਬੱਚੇ ਵੀ ਮਤਲਬ ਵੀ ਪੂਰਾ ਮਤਲਬ ਵੀ ਦੇਖਦੇ ਆ ਜੀ। ਹੁਣ ਤੁਹਾਨੂੰ ਪਤਾ ਵੀ ਮਤਲਬ ਵੀ ਆਉਂਦੀ ਆ ਤੇ ਵੀ ਦੀਪ ਸਿੱਧੂ ਦੀ ਮਤਲਬ ਵੀ ਉਹਨਾਂ ਦੀ ਵੇਂਹਦੇ ਆ। ਅੱਜ ਤੇ ਛੋਟੇ ਛੋਟੇ ਬੱਚੇ ਨੂੰ ਵੀ ਪਤਾ ਜੀ।
ਮਤਲਬ ਆਪਾਂ ਇਹ ਸੰਘਰਸ਼ ਦੇ ਵਿੱਚ ਇਕੱਲੇ ਇਹ ਨਹੀਂ ਹੈ ਕਿ ਕਿਸਾਨ ਆ, ਕਿਸਾਨਾਂ ਦੇ ਬੱਚੇ ਵੀ ਨੇ, ਦੂਸਰਾ ਵਰਗ ਵੀ ਹੈ, ਹਰ ਕੋਈ।
ਹਾਂਜੀ, ਸੂਰੇ ਸਾਰੇ ਹੀ ਜੀ। ਹਾਂਜੀ।
ਬਿਲਕੁਲ, ਤੁਸੀਂ ਤਸਵੀਰਾਂ 'ਚ ਦੇਖਿਆ ਕਿ ਇੱਕ ਵੱਖ ਤਰ੍ਹਾਂ ਦੀਆਂ ਤਸਵੀਰਾਂ ਨੇ, ਦਸਤਾਰ ਸਜਾਈ ਹੋਈ ਆ, ਨੌਜਵਾਨ ਵੀ ਹੈ। ਭਾਜੀ, ਤੁਸੀਂ ਨਾਰੇ ਵੀ ਲਗਾ ਰਹੇ, ਕੀ ਅੱਜ ਸਮਝਦੇ ਹੋ ਕਿ ਅੱਜ ਜਿਹੜੇ ਕਾਨੂੰਨ ਆ ਜਾਂ ਆਹ ਜਿਹੜੀ ਹਾਲਾਤ ਆ, ਤੁਹਾਡੇ ਲਈ ਕਿੰਨੇ ਖਤਰਾ ਹੈ ਜਿਹੜਾ ਤੁਹਾਨੂੰ ਸ਼ੋਅ ਕਰਦੇ ਕਿ ਤੁਹਾਨੂੰ ਸੰਘਰਸ਼ ਕਰਨਾ ਪੈਣਾ?
ਬਹੁਤ ਜ਼ਿਆਦਾ ਜੀ। ਜਦੋਂ ਉੱਥੇ ਮੈਂ ਦੇਖਿਆ ਨਾ ਸ਼ੰਭੂ ਤੇ ਤੇ ਦੂਸਰੇ ਬਾਰਡਰ ਤੇ ਜਿਹੜਾ ਸੀਗਾ ਖਨੌਰੀ ਵਾਲਾ, ਉਹਦੇ ਉੱਤੇ ਉਹਨਾਂ ਨੇ ਆਂਸੂ ਗੈਸ ਦੇ ਗੋਲੇ ਸੁੱਟੇ ਤੇ ਨਾਲ ਫਾਇਰ ਵੀ ਮਾਰੇ ਤੇ ਸਾਡੇ ਕਿਸਾਨ ਭਰਾ ਉੱਥੇ ਜ਼ਖਮੀ ਹੋਏ ਤੇ ਬੁਰਾ ਹਾਲਾਤ। ਇੱਕ ਮੈਂ ਕੱਲ ਵੀਡੀਓ ਵੇਖਣ ਡਿਆ, ਉਹਨੂੰ ਬੋਰੀ 'ਚ ਪਾ ਕੇ ਬੱਚੇ ਨੂੰ, ਇੱਕ ਬੇਟੇ ਨੂੰ ਕੁੱਟਿਆ, ਉਹਦੀਆਂ ਲੱਤਾਂ ਤੋੜ ਦਿੱਤੀਆਂ, ਆਹ ਚਬਾੜਾ ਵੀ ਉਹਦਾ ਟੁੱਟ ਗਿਆ ਜੀ। ਤੇ ਉਹ ਵੀ ਮੈਂ ਵੀਡੀਓ ਵੇਖਣ ਡਿਆ, ਉਹ ਬਹੁਤ ਹੀ ਦੁੱਖ ਆ। ਅਸੀਂ ਐਸਕੇਐਮ ਜੇ ਕਿਤੇ ਤੇ ਐਸਕੇਐਮ ਪਿੱਛੇ ਨਾ ਹੁੰਦੀ, ਐਸਕੇਐਮ ਦਾ ਥੋੜਾ ਬਹੁਤਾ ਦਬਾਅ ਨਾ ਹੁੰਦਾ, ਤਾਂ ਇਹ ਹੋਰ ਵੀ ਨੁਕਸਾਨ ਕਰ ਸਕਦੀ ਸਰਕਾਰ ਕਰ ਸਕਦੀ ਸੀ।
ਹੁਣ ਐਸਕੇਐਮ ਦੇ ਮਤਲਬ ਐਸਕੇਐਮ ਦੇ ਸੱਦੇ ਤੇ ਤੁਸੀਂ ਘਰੋਂ ਬਾਹਰ ਨਿਕਲ ਆਏ, ਹੁਣ ਅੱਗੇ ਕੀ ਰਣਨੀਤੀ ਰਹੂ?
ਬਹੁਤ ਹੀ ਜ਼ਿਆਦਾ ਧੱਕਾ ਕਰ ਰਹੀ ਹੈ ਜੀ ਐਸਕੇਐਮ ਦਾ। ਚੌਦਾਂ ਤਰੀਕ ਦੀ ਆ ਮੀਟਿੰਗ ਇੱਕ ਦਿੱਲੀ ਦੇ ਵਿੱਚ ਸੰਯੁਕਤ ਮੋਰਚੇ ਦੀ। ਅਸੀਂ ਉਹਦੇ ਤੋਂ ਬਾਅਦ ਹੀ ਉੱਥੇ ਪਹਿਲਾਂ ਫੈਸਲਾ ਹੋਊਗਾ, ਉੱਥੇ ਜਾਵਾਂਗੇ, ਸਾਰੇ ਜਾਣੇ ਇਕੱਠ ਕਰਾਂਗੇ। ਉਹਦੇ ਤੋਂ ਬਾਅਦ ਆ ਫਿਰ ਦੂਸਰਾ ਕੋਈ ਮੈਸੇਜ ਜਿਹੜਾ ਵੀ ਆਇਆ ਅਸੀਂ ਉਹ ਉਹਦੇ ਨਾਲ।
ਬਿਲਕੁਲ, ਐਸਕੇਐਮ ਵੱਲੋਂ ਇੱਕ ਚੌਦਾਂ ਮਾਰਚ ਦੀ ਇੱਕ ਮਹਾਪੰਚਾਇਤ ਜਿਹੜੀ ਹੈ ਸੱਦੀ ਗਈ ਹੈ ਦਿੱਲੀ ਦੇ ਵਿੱਚ, ਕਹਿੰਦੇ ਉੱਥੇ ਵੀ ਜਾਵਾਂਗੇ, ਅਗਲਾ ਫਿਰ ਉਸ ਤਰੀਕੇ ਦੀ ਰਣਨੀਤੀ ਰਹੂਗੀ। ਭਾਜੀ, ਕਿੱਦਾਂ ਸਮਝਦੇ ਹੋ ਅੱਜ ਤੁਸੀਂ ਸੜਕਾਂ ਦੇ ਉੱਤੇ ਹੋ ਤੇ ਕਿੱਦਾਂ ਸਮਝਦੇ ਹੋ ਤੁਸੀਂ ਸੜਕਾਂ ਤੇ ਹੋ, ਕਿੰਨੀ ਕੁ ਮਜਬੂਰੀ ਲੱਗਦੀ ਪਈ ਹੈ ਸੜਕਾਂ ਤੇ ਆਉਣਾ?
ਮਜਬੂਰੀ ਸਰ ਸਾਨੂੰ ਇੰਨੀ ਮਜਬੂਰੀ ਆ ਵੀ ਜਿਹੜੀ ਲੋਕ ਇੰਨੇ ਕਿਸਾਨ ਦੁਖੀ ਹੋ ਗਏ ਆ ਨਾ, ਕਦੀ ਤੇ ਬਾਰਡਰਾਂ ਦੇ ਕੰਡੇ ਤਾਰ ਵਿਛਾ ਦਿੰਦੇ ਆ, ਕਦੀ ਉਹ ਕਰ ਦਿੰਦੇ ਆ। ਅਸੀਂ ਦੁਖੀ ਹੋ ਕੇ ਰੋਡ ਤੇ ਆਏ ਆ। ਜੇ ਬਾਰਡਰਾਂ ਦੇ ਨੂੰ ਅਮਨ ਸ਼ਾਂਤੀ ਨਾਲ ਜਾਣ ਦੇਣ ਉੱਥੇ ਦਿੱਲੀ, ਤੇ ਕੋਈ ਇਹਨਾਂ ਨੂੰ ਸਰਕਾਰ ਨੂੰ ਕੀ ਪ੍ਰੋਬਲਮ ਆ? ਇਹ ਕਦੀ ਇਹਨਾਂ ਦੇ ਕਿੱਲੇ ਕੱਟਦੇ ਆ, ਕਦੀ ਕੋ ਕੱਟਦੇ। ਅਸੀਂ ਕਿਤੇ ਪਾਕਿਸਤਾਨ ਚੋਂ ਆਏ ਆ? ਅਸੀਂ ਤੇ ਇੰਡੀਆ ਦੇ ਹੀ ਰਹਿਣ ਵਾਲੇ ਆ, ਪੰਜਾਬ ਦੇ ਲੋਕ ਆ। ਇਹਨਾਂ ਨੂੰ ਬਹੁਤ ਦੁਖੀ ਕੀਤਾ, ਦੁਖੀ ਹੋ ਗਏ ਅਸੀਂ ਇਹ ਕੂਚ ਕਰਨੇ। ਵੇਖੋ ਲੈਣਾ ਕਿੰਨੇ ਕਤਾਰਾਂ 'ਚ ਟਰੈਕਟਰ ਲੱਗੇ ਆ, ਸਭ ਕਿਸਾਨ ਜੇ ਦੁਖੀ ਹੋ ਕੇ ਇੱਥੇ ਆਏ।
ਬਿਲਕੁਲ, ਮੈਂ ਤਸਵੀਰਾਂ ਵੀ ਦਿਖਾਉਣਾ ਚਾਹਾਂਗਾ ਕਿ ਹਾਈਵੇ ਦੇ ਉੱਤੇ ਜਿਹੜੀਆਂ ਅੰਮ੍ਰਿਤਸਰ ਪਠਾਨਕੋਟ ਹਾਈਵੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੰਬੀ ਕਤਾਰ ਜਿਹੜੀ ਆ ਟਰੈਕਟਰਾਂ ਦੀ ਹੈ ਔਰ ਦੂਸਰੇ ਪਾਸੇ ਹਾਈਵੇ ਚਾਹੇ ਬਲੌਕ ਨਹੀਂ ਕੀਤਾ ਗਿਆ, ਲੇਕਿਨ ਹਾਈਵੇ ਚੱਲ ਰਿਹਾ, ਲੇਕਿਨ ਇੱਕ ਮੈਸੇਜ ਦੇ ਰਿਹਾ ਲੋਕਾਂ ਨੂੰ, ਇੱਕ ਸੁਨੇਹਾ ਦਿੰਦਾ ਹੋਇਆ ਇਹ ਟਰੈਕਟਰ ਪਰੇਡ ਹੈ ਕਿ ਦਿੱਲੀ ਜਾਣਾ ਪਿਆ ਜਾਂ ਆਪਣੇ ਜਿਹੜੇ ਰੋਸ ਨੇ ਕੇਂਦਰ ਸਰਕਾਰ ਪ੍ਰਤੀ, ਉਹ ਕਿਵੇਂ ਕਿਸਾਨ ਇੱਕ ਦਰਸਾ ਰਹੇ ਨੇ ਹਾਈਵੇ ਦੇ ਉੱਤੇ। ਔਰ ਇਸੇ ਤਰ੍ਹਾਂ ਦੀਆਂ ਤਸਵੀਰਾਂ ਪੰਜਾਬ ਦੇ ਨਹੀਂ, ਪੂਰੇ ਦੇਸ਼ ਭਰ ਦੇ ਹਾਈਵੇ ਦੇ ਉੱਤੇ ਐਸਕੇਐਮ ਵੱਲੋਂ ਕਾਲ ਸੀ ਔਰ ਅੱਜ ਦੇਖਣ ਨੂੰ ਮਿਲਦੀਆਂ। ਔਰ ਇਹ ਤਸਵੀਰਾਂ ਨੇ ਪੰਜਾਬ ਦੇ ਗੁਰਦਾਸਪੁਰ ਦੀਆਂ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।